ਇੱਕ ਕਹਾਵਤ ਹੈ, ਕਹਿੰਦੇ ਹੁੰਦੇ ਨਾ ਵੀ ਜਿਹੜਾ ਠੱਗ ਚੋਰ ਹੁੰਦਾ ਉਹ ਕਿਸੇ ਨੂੰ ਨਹੀਂ ਬਖਸ਼ਦਾ, ਉਹ ਰੱਬ ਦੇ ਘਰ ਨੂੰ ਵੀ ਨਿਸ਼ਾਨਾ ਬਣਾ ਲੈਂਦਾ, ਰੱਬ ਦੀ ਸੇਵਾ ਕਰਨ ਵਾਲੇ ਨੂੰ ਵੀ ਨਿਸ਼ਾਨਾ ਬਣਾ ਲੈਂਦਾ। ਇੱਧਰਲੇ ਪਾਸੇ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਇਹ ਕੁਟੀਆ ਜੈਤੋ ਦੀ। ਇੱਥੇ ਗੁਰੂ ਘਰ ਵੀ ਬਣਿਆ ਹੋਇਆ, ਕੁਟੀਆ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਗੁਰਦੁਆਰਾ ਬਣਿਆ ਹੋਇਆ। ਇੱਥੇ ਲੰਮੇ ਸਮੇਂ ਤੋਂ ਇੱਥੇ ਬਾਬਾ ਜੀ ਸੇਵਾ ਕਰਦੇ ਨੇ। ਇਹਦੇ ਨਿਸ਼ਾਨ ਸਾਹਿਬ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿਆਂ। ਪੂਰਾ ਗੁਰੂ ਘਰ ਹੈ, ਗੁਰੂ ਘਰ ਦੀਆਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਦੇ ਨੇ ਤੇ ਸੇਵਾ ਲੰਮੇ ਸਮੇਂ ਤੋਂ ਇੱਥੇ ਬਾਬਾ ਜੀ ਸੇਵਾ ਕਰਦੇ ਆ ਰਹੇ ਨੇ। ਇਹ ਇਹਨਾਂ ਦਾ ਪਰਿਵਾਰ ਹੈ, ਬਾਬਾ ਜੀ ਹੈ। ਇਹਨਾਂ ਨਾਲ ਠੱਗੀ ਵੱਜੀ ਹੈ। ਠੱਗੀ ਕਿਹੋ ਜਿਹੀ ਵੱਜੀ ਹੈ, ਗੱਲਬਾਤ ਕਰਾਂਗੇ। ਠੱਗੀ ਕੌਣ ਮਾਰ ਗਿਆ, ਕਿਸ ਚੀਜ਼ ਦੀ ਠੱਗੀ ਮਾਰ ਗਿਆ, ਸਾਰੀ ਗੱਲਬਾਤ ਕਰਾਂਗੇ। ਪਰਿਵਾਰ ਆ ਬਾਬਾ ਜੀ ਦੇ ਨਾਲ, ਬਾਬਾ ਜੀ ਸਾਡੇ ਨਾਲ ਨੇ, ਪੂਰੀ ਗ- ਜਾਣਕਾਰੀ ਲਾਵਾਂਗੇ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਕੀ ਨਾਮ ਕੀ ਬਾਬਾ ਜੀ ਤੁਹਾਡਾ?
ਤਰਸੇਮ ਸਿੰਘ ਜੀ।
ਤਰਸੇਮ ਸਿੰਘ, ਤੁਸੀਂ ਸਾਨੂੰ ਦੱਸ ਰਹੇ ਸੀ ਵੀ ਸਾਡੇ ਨਾਲ ਇੱਕ ਠੱਗੀ ਵੱਜ ਗਈ।
ਹਾਂਜੀ।
ਉਹ ਕਿਸ ਚੀਜ਼ ਦੀ ਠੱਗੀ ਵੱਜੀ ਤੁਹਾਡੇ ਨਾਲ?
ਵਾਹਿਗੁਰੂ ਜੀ, ਮੇਰੇ ਕੋਲ ਗੱਡੀ ਸੀਗੀ ਸੈਂਟਰੋ।
ਹਾਂਜੀ ਜੀ।
ਮੈਨੂੰ ਕੋਈ ਜ਼ਰੂਰੀ ਲੋੜ ਪੈ ਗਈ ਪੈਸਿਆਂ ਦੀ ਅਤੇ ਮੈਂ ਕਿਹਾ ਵੀ ਚੱਲ ਵੀ ਆਪਣੀ ਗਰਜ ਨਿਕਲਦੀ ਗੱਡੀ ਵੇਚ ਦਿੰਦੇ ਹਾਂ।
ਜੀ। ਹੂੰ।
ਅਤੇ ਮੈਂ ਉਹ ਵੇਚਤੀ ਜੀ, ਪੰਤ ਲਈ ਤਾਂ ਮੈਂ ਪੰਤਾਲੀ ਕੁ ਹਜ਼ਾਰ ਦੀ ਸੀਗੀ ਅਤੇ ਵੇਚਤੀ ਮੈਂ ਤੇਤੀ ਹਜ਼ਾਰ ਦੀ।
ਜੀ।
ਉਹ ਮਰਦਾਨੇ ਕੀ ਜਾਤ ਮਰਾਸੀ ਜਾਤ ਉਹਨਾਂ ਨੂੰ ਸੀਗਾ ਉਹ ਡੀਲਰ ਮੁੰਡਾ ਉਹਨਾਂ ਦਾ, ਅਤੇ ਉਹਨੂੰ ਵੇਚਤੀ ਮੈਂ। ਉਹਦਾ ਨਾਂ ਆਤੂ ਆ, ਪਿਓ ਉਹਦਾ ਉਹਦੇ ਨਾਂ ਠੁੱਡੀ ਆ ਅਤੇ ਬਰਗਾੜੀ ਦੇ ਰਹਿਣ ਵਾਲੇ ਆ।
ਜੀ।
ਉਹਨੂੰ ਮੈਂ ਵੇਚਤੀ ਜੀ ਤੇਤੀ ਹਜ਼ਾਰ ਦੀ ਅਤੇ ਉਦੋਂ ਉਹ ਪੰਜ ਹਜ਼ਾਰ ਰੁਪਇਆ ਦਿੱਤਾ ਉਹਨੇ।
ਹਾਂਜੀ।
ਸਾਈ ਪੰਜ ਹਜ਼ਾਰ ਰੁਪਇਆ ਦੇ ਤਾ ਅਤੇ ਕਹਿੰਦਾ ਵੀ ਬਾਕੀ ਪੈਸੇ ਮੈਂ ਤੈਨੂੰ ਬੁੱਧਵਾਰ ਨੂੰ ਦੇ ਜੂੰਗਾ।
ਜੀ।
ਬੁੱਧਵਾਰ ਨੂੰ ਘੱਟ ਤੋਂ ਘੱਟ ਅੱਜ ਜੀ ਸੱਤ ਅੱਠ ਮਹੀਨੇ ਹੋ ਗਏ, ਹਜੇ ਤੱਕ ਬੁੱਧਵਾਰ ਨਹੀਂ ਆਇਆ ਉਹਦਾ।
ਹੂੰ।
ਲਾਰੇ ਲਾਈ ਜਾਂਦਾ ਗਾ ਮੈਨੂੰ, ਕਦੀ ਅੱਜ ਦਿੰਦਾ, ਕਦੀ ਕੱਲ੍ਹ ਦਿੰਦਾ, ਕਦੀ ਕਹੂਗਾ ਤੂੰ ਮੈਨੂੰ ਪੈਸੇ ਹੋਰ ਦੇ ਦੇ, ਮੈਂ ਤੈਨੂੰ ਗੱਡੀ ਲੈ ਦਿੰਦਾ ਵਾਂ।
ਹੂੰ। ਹੂੰ।
ਅਤੇ ਮੈਂ ਕਿਹਾ ਜੇ ਮੇਰੇ ਕੋਲ ਹੋਰ ਪੈਸੇ ਹੁੰਦੇ ਤਾਂ ਫਿਰ ਮੈਂ ਆਹ ਕਿਉਂ ਵੇਚਦਾ।
ਹੂੰ।
ਅਤੇ ਇਸ ਕਰਕੇ ਜੀ ਮੈਂ ਫਿਰ ਕਈਆਂ ਕੋਲੇ ਗੱਲਾਂ ਵੀ ਕ ਸੁ ਵੀ ਕ ਕਈਆਂ ਵੀ ਮੈਂ ਕਿਹਾ ਵੀ ਮੇਰੇ ਮੇਰਾ ਕੋਈ ਮਸਲਾ ਹੱਲ ਕਰਾਓ। ਪਹਿਲਾਂ ਜਿਹੜੇ ਸਰਪੰਚ ਸੀ ਉੱਥੋਂ ਦੇ ਮੌਜੂਦਾ, ਉਹਨਾਂ ਕੋਲੇ ਵੀ ਮੈਂ ਗਿਆ, ਉਹਨਾਂ ਨੇ ਵੀ ਨਹੀਂ ਕੋਈ ਮੇਰੀ ਸੁਣਵਾਈ ਕੀਤੀ ਪਹਿਲਾਂ।
ਹੂੰ।
ਹੁਣ ਜਿਹੜੇ ਸਰਪੰਚ ਬਣੇ, ਹੁਣ ਇਹਨਾਂ ਕੋਲੇ ਮੈਂ ਗੱਲ ਕੀਤੀ ਸੀ, ਕਹਿੰਦੇ ਵੀ ਕੋਈ ਗੱਲ ਨਹੀਂ ਬਾਬਾ ਜੀ, ਆਪਾਂ ਦਵਾਵਾਂਗੇ, ਸਾਰੀ ਗੱਲਬਾਤ ਕਰਾਂਗੇ। ਇਹਨਾਂ ਨੇ ਮੇਰੀ ਗੱਲ ਸੁਣੀ ਵੀ ਆ।
ਹੂੰ।
ਅਤੇ ਬਾਕੀ ਮੈਂ ਥਾਣੇ 'ਚ ਵੀ ਗਿਆ ਸੀਗਾ ਉੱਥੇ ਬਰਗਾੜੀ, ਉਹਨਾਂ ਕੋਲੇ ਮੈਂ ਗਿਆ, ਉੱਥੇ ਉਹ ਕਹਿੰਦੇ ਵੀ ਇਹ ਤਾਂ ਤੇਰੇ 'ਤੇ ਕੇਸ ਹੋ ਸਕ ਹੋ ਸਕਦਾ ਹੈਗਾ, ਕਿਉਂਕਿ ਉਹ ਨਸ਼ੇ ਕਰਦਾ, ਉਹਨੇ ਅਗਾਂਹ ਕਿਤੇ ਹੋਰ ਗੱਡੀ ਕਈ ਚਿੱਟੇ ਚੁੱਟੇ 'ਚ ਫੜੀ ਗਈ ਅਤੇ ਤੇਰੇ 'ਤੇ ਕੇਸ ਹੋ ਜਾਵੇਗਾ, ਤੈਨੂੰ ਐਂ ਹੋਵੇਗੀ, ਤੈਨੂੰ ਉਹ ਹੋਵੇਗਾ, ਤੇਰੇ ਛਿੱਤਰ ਮਾਰਨਗੇ ਅਤੇ ਵਾਹਵਾ ਗੱਲਾਂ ਜਿਹੀਆਂ ਬੋਲੇ ਮੈਨੂੰ।
ਹੂੰ।
ਅਤੇ ਫਿਰ ਮੈਂ ਵੀ ਉੱਥੋਂ ਚੁੱਪ ਕਰਕੇ ਅਸੀਂ ਆ ਗਏ। ਮੈਂ ਮੈਂ ਕਹਿੰਦਾ ਫਿਰ ਮੁਨਸ਼ੀ ਕਹਿੰਦਾ, <coughs> ਥਾਣੇਦਾਰ ਕਹਿੰਦਾ ਮੁਨਸ਼ੀ ਨੂੰ ਮਿਲ ਲਾ।
ਮੁੰਸ਼ੀ ਨੂੰ ਮਿਲ ਲਾ, ਕਹਿੰਦਾ ਵੀ ਇਹਨੂੰ ਚਾਹ ਪਾਣੀ ਦਾ ਹਿਸਾਬ ਕਿਤਾਬ ਕਰਦੇ ਤੇ ਇਹ ਤੇਰਾ ਜਾਊਗਾ ਉੱਥੇ ਉਹਨਾਂ ਦੇ ਘਰੇ ਤੇ ਗੱਲਬਾਤ ਕਰਾਊਗਾ।
ਹੂੰ।
ਮੈਂ ਕਿਹਾ ਵੀ ਮੇਰੇ ਕੋਲ ਹੁਣ ਤਾਂ ਹੈ ਨਹੀਂ ਚਾਹ ਪਾਣੀ ਨੂੰ ਪੈਸੇ ਤੇ ਮੈਂ ਤਾਂ ਖਾਲੀ ਹੱਥ ਹੀ ਆਇਆ ਸੀਗਾ।
ਹੂੰ।
ਤੇ ਉਦੋਂ ਵੀ ਮੇਰੀ ਉੱਥੇ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ, ਮੈਂ ਆ ਗਿਆ ਜੀ।
ਹੂੰ। ਹੂੰ।
ਉਦੋਂ ਬਾਅਦ ਫਿਰ ਮੈਂ ਅਸੀਂ ਦੋ ਤਿੰਨ ਵਾਰੀ ਉਹਨਾਂ ਦੇ ਘਰੇ ਵੀ ਗਏ ਆ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਸਾਡੀ।
ਹੂੰ। ਹੂੰ।
ਤੇ ਹੁਣ ਤੁਹਾਡੇ ਕੋਲੇ ਅਸੀਂ ਸੁਣਵਾਈ ਕਰ ਰਹੇ ਹਾਂ ਵੀ ਕਿਵੇਂ ਨਾ ਕਿਵੇਂ ਸਾਡੇ ਨਾਲ ਕਿਰਪਾ ਕਰਕੇ ਸਾਡੀ ਮਦਦ।
ਗੱਡੀ ਲੈ ਕੇ ਗਏ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਛੇ ਸੱਤ ਮਹੀਨੇ ਹੋ ਗਏ ਜੀ।
ਛੇ ਸੱਤ ਮਹੀਨੇ।
ਹਾਂਜੀ, ਪੰਜ ਹਜ਼ਾਰ ਰੁਪਈਆ ਆਇਆ ਸਾਰਾ।
ਸਿਰਫ ਪੰਜ ਹਜ਼ਾਰ ਰੁਪਏ ਆਏ ਤੁਹਾਡੇ ਕੋਲ। ਤੁਸੀਂ ਘਰ-ਬਾਰ ਉਹਨਾਂ ਦਾ ਜਾਣਦੇ ਹੋ?
ਹਾਂਜੀ, ਘਰ ਜਾਣਦੇ ਹਾਂ ਜੀ।
ਹਾਂਜੀ।
ਉਹਨਾਂ ਦੇ ਗੱਲਾਂ ਵਿੱਚ ਤੁਸੀਂ ਕਿਵੇਂ ਆ ਗਏ ਭੈਣ ਜੀ?
ਇਹ ਗਏ ਹੋਏ ਸੀ ਲੁਧਿਆਣੇ ਜੀ ਬਾਹਰ, ਤੇ ਉਹ ਉਹ ਮਗਰੋਂ ਵੀ ਇਹਨਾਂ ਨਾਲ ਆਇਆ, ਬੇਟੇ ਦੇ ਨਾਲ ਉਹ ਮੁੰਡਾ ਆਇਆ, ਤੇ ਇਨ ਬੇਟਾ ਤਾਂ ਉੱਦਾਂ ਹੀ ਦਿਖਾਉਣ ਨੂੰ ਲਿਆਇਆ ਸੀ ਗੱਡੀ ਵੀ ਤੁਸੀਂ ਗੱਡੀ ਵੀ ਅੰਕਲ ਜੀ ਵੇਖ ਕੇ ਆਓ ਵੀ ਸਾਡੇ ਘਰੇ ਵੀ ਗੱਡੀ 'ਤੇ ਕਿੰਨਾ ਕੁ ਰੇਟ ਲੱਗਦਾ।
ਜੀ। ਹਾਂ। ਹੂੰ। ਹੂੰ।
ਉਹਨੇ ਇਹਨਾਂ ਨਾਲ ਸੌਦਾ ਹੀ ਕਰ ਲਿਆ ਫੋਨ 'ਤੇ, ਤੇ ਸੌਦਾ ਕਰਕੇ ਤੇ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਮੈਨੂੰ ਚਾਬੀ ਦੇ ਦਿਓ ਤੇ ਐਫੀਡੇਵਿਟ ਦੇ ਦਿਓ ਮੈਨੂੰ ਨਾਲ।
ਹੂੰ। ਹੂੰ। ਹੂੰ।
ਤੇ ਉਹ ਸਾਡੇ ਤੋਂ ਲੈ ਗਿਆ, ਗੱਡੀ ਵੀ ਲੈ ਗਿਆ ਤੇ ਪੰਜ ਹਜ਼ਾਰ ਰੁਪਈਆ ਦੇ ਗਿਆ।
ਹੂੰ। ਹੂੰ।
ਤੇ ਉਸ ਤੋਂ ਬਾਅਦ ਇਹਨਾਂ ਨੂੰ ਮੈਂ ਦੋ ਤਿੰਨ ਵਾਰੀ ਆਖਿਆ ਵੀ ਤੁਸੀਂ ਚੱਲੋ ਵੀ ਆਪਾਂ ਕੋਈ ਗੱਲ ਕਰੀਏ।
ਹੂੰ। ਹੂੰ।
ਅਸੀਂ ਫੋਨ 'ਤੇ ਗੱਲ ਕਰੇ, ਭੈਣੇ ਮੈਂ ਬੁੱਧਵਾਰ ਪੈਸੇ ਦੇ ਦੂੰਗਾ, ਭੈਣੇ ਮੈਂ ਅੱਜ ਦੇ ਦੂੰ, ਭੈਣੇ ਮੈਂ ਕੱਲ੍ਹ ਦੇ ਦੂੰਗਾ।
ਹੂੰ।
ਉਹਨੇ ਕੋਈ ਗੱਲ ਨਹੀਂ ਸੁਣੀ ਸਾਡੀ।
ਹੂੰ। ਨਹੀਂ, ਤੁਸੀਂ ਇੰਨੇ ਭੋਲੇਪਣ ਚ ਆ ਗਏ ਤੁਸੀਂ ਵੀ ਉਹ ਜਦੋਂ ਪੈਸੇ ਲਏ ਬਿਨਾਂ ਗੱਡੀ ਕਿਉਂ ਦਿੱਤੀ ਤੁਸੀਂ? ਸਾਰੇ ਪੈਸੇ ਕਿਉਂ ਨਾ ਲਏ ਪਹਿਲਾਂ? ਤੁਸੀਂ ਪੰਜ ਹਜ਼ਾਰ ਪਿੱਛੇ ਗੱਡੀ ਚਲਾ ਦਿੱਤੀ।
ਬਸ ਬਸ ਜੀ, ਉਹ ਦਿਮਾਗ 'ਤੇ ਉਦੋਂ ਪੜਦਾ ਹੀ ਪੈ ਗਿਆ ਜੀ, ਬਾਕੀ ਕਹੇ ਬਸ ਉੱਦਾਂ ਹੀ ਦਿਮਾਗ 'ਚ ਹੀ ਨਹੀਂ ਆਈ ਗੱਲ ਇਹ ਜੀ ਜਿਹੜੀ।
ਹਾਂਜੀ। ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਸੁਣਦਾ ਪਿਆ।
ਨਹੀਂ ਸੁਣਦਾ ਜੀ।
ਸਰਪੰਚ ਕੋਲ ਗਏ, ਉਹਨਾਂ ਨੇ ਗੱਲ ਨਹੀਂ ਸੁਣੀ।
ਹਾਂ, ਪਹਿਲਾਂ ਵਾਲੇ ਪਹਿਲਾਂ ਵਾਲੇ ਜਿਹੜੇ ਸਰਪੰਚ ਸੀ ਉਹਨਾਂ ਨੇ ਨਹੀਂ ਸੁਣੀ, ਹੁਣ ਤਾਂ ਸੁਣਦੇ ਆ ਜੀ, ਹੁਣ ਸੁਣਦੇ ਆ ਜੀ।
ਹੁਣ ਵਾਲੇ ਸਰਪੰਚ ਸਾਹਿਬ ਸੁਣਦੇ ਆ। ਚਲੋ ਨੇਕ ਬੰਦੇ ਵੀ ਹੁੰਦੇ ਆ ਵਿੱਚ।
ਨਹੀਂ, ਆਪਾਂ ਜਦੋਂ ਗੱਡੀ ਲੈਂਦੇ ਹਾਂ, ਆਪਾਂ ਕੋਈ ਨਾ ਕੋਈ ਵਿੱਚ ਬੰਦਾ ਪਾਉਂਦੇ ਹਾਂ। ਜਦੋਂ ਗੱਡੀ ਆਪਾਂ ਸੇਲ ਕਰਦੇ ਜਾਂ ਕੋਈ ਵੀ ਚੀਜ਼ ਸੇਲ ਕਰਦੇ, ਕੀ
ਹਾਂਜੀ, ਨਹੀਂ ਪਾਇਆ ਜੀ ਮੈਂ ਬੰਦਾ ਕੋਈ ਨਹੀਂ ਪਾਇਆ ਜੀ।
ਉਹਨਾਂ ਨੂੰ ਕਿਵੇਂ ਪਤਾ ਲੱਗਾ ਤੁਸੀਂ ਗੱਡੀ ਵੇਚਣੀ ਹੈ?
ਉਹਨਾਂ ਨੂੰ ਮੇਰਾ ਬੇਟਾ ਲੱਗਿਆ ਵਾ ਦੁਕਾਨ 'ਤੇ ਮੋਟਰਸਾਈਕਲਾਂ ਦੀ, ਤੇ ਉਹਨੇ ਗੱਲ ਕਰੀ ਸੀਗੀ ਜੀ, ਤੇ ਉਹਨੇ ਲੈ ਕੇ ਆ ਗਿਆ ਇਹਨੂੰ ਵਿਖਾਉਣ ਗੱਡੀ।
ਹੂੰ।
ਅਸੀਂ ਕਿਹਾ ਵੀ ਚੱਲ ਪਿੰਡ ਦਾ ਹੀ ਹੈ ਬੰਦਾ, ਵੀ ਚੱਲ ਦੇ ਦੇਣ, ਸਾਨੂੰ ਨਹੀਂ ਪਤਾ ਸੀਗਾ ਵੀ ਇਹ ਨਸ਼ੇ ਕਰਦਾ।
ਅਸੀਂ ਤਾਂ ਵੈਸੇ ਹੀ ਵਿਖਾਉਣ ਵਾਸਤੇ ਲਿਆਂਦਾ ਸੀਗਾ ਵੀ ਉਹ ਕਹਿੰਦਾ ਵੀ ਚੱਲ ਪੁੱਛ ਲਾਂਗੇ ਕੀ ਹਿਸਾਬ ਕਿਤਾਬ ਬਣਦਾ, ਤੇ ਪਰ ਬੇਟੇ ਨੂੰ ਬਿਨਾਂ ਉਹਨੇ ਪੁੱਛਿਆ, ਜਿਹੜਾ ਮੁੰਡਾ ਉਹਦਾ ਵੀ ਹੈਗਾ ਦੁਕਾਨ ਵਾਲਾ, ਇੱਕ ਉਹਦਾ ਚਾਚਾ ਆਇਆ ਸੀ ਨਾਲ ਉਹ ਮੁੰਡੇ ਦਾ ਜਿਹੜਾ ਗੱਡੀ ਲੈ ਕੇ ਗਿਆ।
ਹੂੰ। ਹਾਂ। ਹੂੰ। ਹੂੰ। ਉਹ ਉਹਦੇ ਕੋਲੇ ਨਹੀਂ ਤੁਸੀਂ ਗਏ ਵੀ ਤੁਸੀਂ ਗੱਡੀ ਦਵਾ ਕੇ ਲਿਆਈ ਸੀ ਭਾਈ?
ਉਹਦੇ ਕੋਲੇ ਅਸੀਂ ਤਿੰਨ ਵਾਰੀ ਗਏ ਆ, ਇਹ ਤਾਂ ਹੈ ਨਹੀਂ ਸੀਗੀ ਇੱਥੇ, ਤੇ ਤਿੰਨ ਵਾਰੀ ਮੈਂ ਗਈ ਆ ਖੁਦ, ਮੈਂ ਉਹਨਾਂ ਦੇ ਘਰੇ ਬੋਲ ਕੇ ਵੀ ਆਈ ਆ।
ਹੂੰ। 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 ਹੂੰ।
ਮੈਂ ਕਿਹਾ ਵੀ ਤੁਸੀਂ ਸਾਡੇ ਨਾਲ ਗਰੀਬ ਮਾਰ ਕੀਤੀ ਤੇ ਤੁਸੀਂ ਐਂ ਕਾਹਤੋਂ ਕੀਤੀ?
ਹੂੰ।
ਵੀ ਭਾਈ ਉਹਦੇ ਪਾਪਾ ਕਹਿੰਦੇ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ।
ਹੂੰ।
ਤੇ ਮੈਂ ਮੇਰੀ ਭੈਣ ਹੋਰਾਂ ਕੋਲੇ ਗੱਲ ਕੀਤੀ ਤੇ ਉਹ ਕਹਿੰਦੇ ਕਹਿੰਦੇ ਵੀ ਤੁਸੀਂ ਵੀ ਚੀਜ਼ ਕਿਹਨਾਂ ਦੇ ਦਿੱਤੀ ਕਿਉਂ ਤੁਸੀਂ ਉਹਨੂੰ, ਤੁਹਾਨੂੰ ਇਸ ਬੰਦੇ ਬਾਰੇ ਪਤਾ ਨਹੀਂ ਸੀਗਾ, ਜੇ ਸਾਨੂੰ ਪਤਾ ਹੁੰਦਾ ਤਾਂ ਅਸੀਂ ਚੀਜ਼ ਦਿੰਦੇ ਕਿਉਂ।
ਹੂੰ। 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 ਹੁਣ ਕਿੰਨਾ ਕੁ ਪਛਤਾਵਾ ਲੱਗ ਰਿਹਾ
ਬਹੁਤ ਜ਼ਿਆਦਾ ਪਛਤਾਵਾ ਲੱਗ ਰਿਹਾ।
ਬਹੁਤ ਜ਼ਿਆਦਾ ਜੀ, ਹੁਣ ਤਾਂ ਤਸੱਲੀਆਂ ਹੋਈਆਂ ਪਈਆਂ।
ਵੀ ਪਾਈ ਪਾਈ ਕਰਕੇ ਤੁਸੀਂ ਜਾਣੀ ਕਿ ਜੋੜ ਕੇ ਗੱਡੀ ਲਿਆਂਦੀ ਸੀ?
ਹਾਂਜੀ ਹਾਂ।
ਪੁੱਛੋ ਨਾ ਵੀਰ ਜੀ, ਅਸੀਂ ਮਸਾਂ ਲਿਆਂਦੀ ਸੀ।
ਵੀ ਉਹ ਗੱਡੀ ਦਾ ਜਿਹੜੇ ਪੈਸੇ ਤੁਸੀਂ ਗੱਡੀ ਵੇਚ ਕੇ ਕੀ ਕੰਮ ਕਰਨਾ ਸੀ ਪੈਸਿਆਂ ਦਾ ਉਹਨਾਂ ਦਾ ਤੁਸੀਂ?
ਅਸੀਂ ਐਂ ਸੋਚਿਆ ਸੀਗਾ ਵੀ ਕੋਈ ਕੰਮ ਕਰ ਲਾਂਗੇ ਅਸੀਂ ਆਪਦਾ,
ਅਸੀਂ ਜੀ
ਹੂੰ ਅੱਛਾ।
ਕੋਈ ਆਪ ਦਾ ਕੰਮ ਚਲਾ ਲਾਂਗੇ ਜੀ। ਕਿਰਾਏ ਤੇ ਕਿਰਾਏ ਤੇ ਬੈਠੇ ਸੀ ਉਦੋਂ ਅਸੀਂ, ਕਿਰਾਏ ਤੇ ਬੈਠੇ ਸੀ ਜਦੋਂ ਵੇਚੀ ਹੈ ਜੀ ਗੱਡੀ,
ਤੇ ਪਰ।
ਹੂੰ
ਅਤੇ ਅਸੀਂ ਕੋਈ ਕਿਰਾਇਆ ਕਰੂਆ ਦੇਣਾ ਸੀਗਾ ਜੀ। ਮੈਂ ਕਿਹਾ ਚਲੋ ਮਾੜਾ ਮੋਟਾ ਕੋਈ ਆਪਦੀ ਕੋਈ ਸੈਟਿੰਗ ਕਰ ਲਾਂਗੇ, ਚੱਲ ਕੋਈ ਘਰ ਬਾਰ ਦੀ ਕੋਈ ਜੋ ਕੋਈ ਹੋਰ ਕੰਮ ਚਲਾ ਲਾਂਗੇ ਨਾਲ।
ਹੂੰ ਜਿਹੜੇ ਗੁਰੂ ਘਰ ਦੇ ਵਿੱਚ ਤੁਸੀਂ ਬੈਠੇ ਹੋ, ਇਸ ਗੁਰੂ ਘਰ ਦੀ ਜਿਹੜੀ ਕਮੇਟੀ ਆ ਉਹਦੇ ਕੋਲ ਗੱਲ ਨਹੀਂ ਕਰੀ ਤੁਸੀਂ ਵੀ ਸਾਡੇ ਨਾਲ ਠੱਗੀ?
ਨਹੀਂ, ਇਹਨਾਂ ਕੋਲ ਨਹੀਂ, ਇਹਨਾਂ ਕੋਲ ਨਹੀਂ ਕੀਤੀ ਜੀ। ਇਹਨਾਂ ਕੋਲ ਇਹਨਾਂ ਕੋਲ ਤਾਂ ਆਏ ਨੂੰ ਮੈਨੂੰ ਹਜੇ ਪੰਜ ਕੁ ਮਹੀਨੇ ਹੋਏ ਆ ਵਾਹਿਗੁਰੂ ਜੀ।
ਅੱਛਾ, ਨਹੀਂ ਗੱਲਬਾਤ ਤਾਂ ਕਰਨੀ ਸੀ ਤੁਸੀਂ ਇਹਨਾਂ ਕੋਲ।
ਹਾਂ
ਪੰਜ ਮਹੀਨੇ ਹੋਏ, ਕੋਈ ਥੋੜੇ ਨਹੀਂ ਹੁੰਦੇ, ਪੰਜ ਮਹੀਨੇ ਬਹੁਤ ਹੈ।
ਹਾਂਜੀ।
ਗੱਡੀ ਇੱਥੇ ਲਈ ਸੀ ਉਹਨੇ?
ਨਹੀਂ ਨਹੀਂ, ਉਹ ਉੱਥੇ ਮੈਂ ਬਰਗਾੜੀ ਲਈ ਸੀ ਉਹ ਤੋਂ।
ਤੁਸੀਂ ਬਰਗਾੜੀ ਰਹਿੰਦੇ ਸੀ ਤੁਸੀਂ ਉਦੋਂ, ਤੁਸੀਂ ਬਰਗਾੜੀ ਰਹਿੰਦੇ ਸੀ, ਇੱਥੇ ਆਉਣ ਤੁਹਾਨੂੰ ਪੰਜ ਮਹੀਨੇ ਹੋਏ ਆ ਜੀ।
ਹਾਂ, ਉਹ ਤਾਂ ਬਰਗਾੜੀ ਸੀ ਜੀ। ਹਾਂਜੀ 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 ਹਾਂਜੀ। ਪੰਜ ਮਹੀਨੇ ਹੋਏ, ਹਾਂਜੀ।
ਇੱਥੇ ਗੱਲ ਨਹੀਂ ਕਰੀ ਇਹਨਾਂ ਕਮੇਟੀ ਕੋਲ ਕੀ?
ਨਹੀਂ ਗੱਲ ਨਹੀਂ ਕੀਤੀ ਜੀ ਮੈਂ।
ਜੇ ਗੱਲ ਕਰੀ ਹੁੰਦੀ ਕਿ ਕਮੇਟੀ ਵਾਲੇ ਨਾਲ ਤੁਹਾਡੇ ਜ਼ਰੂਰ ਜਾਂਦੇ, ਸਾਥ ਦਿੰਦੇ।
ਨਹੀਂ, ਸਹਿਯੋਗ ਤਾਂ ਦੇਣਾ ਸੀ ਇਹਨਾਂ ਨੇ ਵਿਚਾਰਿਆਂ ਨੇ।
ਹਾਂਜੀ।
ਮੈਂ ਇਹਨਾਂ ਕੋਲੇ ਵੈਸੇ ਨਹੀਂ ਗੱਲ ਕਰੀ ਜੀ, ਮੈਂ ਕਿਹਾ ਵੀ
ਜਿਹੜੇ ਤੁਸੀਂ ਪੁਲਿਸ ਦੀ ਗੱਲ ਕਰ ਰਹੇ ਸੀ, ਇਹ ਗੱਲ ਪੁਰਾਣੀ ਹੈ ਤੇ ਨਵੀਂ ਹੈ?
ਇਹ ਘੱਟ ਤੋਂ ਘੱਟ ਹੋ ਗਏ ਜੀ ਛੇ ਚਾਰ ਪੰਜ ਮਹੀਨੇ ਹੋ ਗਏ, ਚਾਰ ਮਹੀਨੇ।
ਚਾਰ ਪੰਜ ਮਹੀਨੇ ਪਹਿਲਾਂ ਗਏ ਸੀ, ਉਦੋਂ ਜਾਣੀ ਕਿ ਪੁਲਿਸ ਵਾਲੇ ਇਹ ਗੱਲ ਕਹਿੰਦੇ ਸੀ ਵੀ ਸਾਨੂੰ ਪੈਸੇ ਦੇ ਦਿਓ।
ਹਾਂਜੀ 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 ਹਾਂਜੀ।
ਹੁਣ ਤਾਂ ਨਹੀਂ ਕੋਈ ਗੱਲ ਹੋਈ ਇਹੋ ਜਿਹੀ?
ਨਹੀਂ ਹੁਣ ਨਹੀਂ, ਹੁਣ ਨਹੀਂ, ਉਹ ਤੋਂ ਬਾਅਦ ਨਹੀਂ ਕੋਈ ਗੱਲ ਹੋਈ।
ਹੁਣ ਤਾਂ ਕੱਲ੍ਹ ਵੀ ਗੱਲ, ਕੱਲ੍ਹ ਥਾਣੇਦਾਰ ਨਾਲ ਗੱਲ ਹੋਈ ਸੀ, ਉਹ ਕਹਿੰਦੇ ਭੇਜ ਦਿਓ ਮੇਰੇ ਕੋਲੇ।
ਉਹ ਤੋਂ ਬਾਅਦ ਮੈਂ ਗਿਆ ਹੀ ਨਹੀਂ ਗਾ ਜੀ। ਹਾਂਜੀ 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 ਹਾਂਜੀ
ਆਪਣੀ ਗੱਲ ਹੋਈ ਸੀ ਨਾ ਕੱਲ੍ਹ, ਉਹ ਕਹਿੰਦੇ ਸੀ ਮੇਰੇ ਕੋਲੇ ਭੇਜ ਦਿਓ ਤੁਸੀਂ, ਮੈਂ ਇਹਨਾਂ ਦਾ ਪਹਿਲ ਦੇ ਆਧਾਰ ਤੇ ਕੰਮ ਕਰੂੰਗਾ।
ਹਾਂਜੀ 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 ਹਾਂਜੀ।
ਉਹਨੇ ਵਿਸ਼ਵਾਸ ਦਵਾਇਆ ਸੀ। ਤੁਸੀਂ ਫਿਰ ਜਾਣਾ ਸੀ ਉਹਨਾਂ ਕੋਲ, ਗਏ ਨਹੀਂ?
ਨਹੀਂ, ਮੈਂ ਗਿਆ ਨਹੀਂ, ਮੈਂ ਮਜਬੂਰੀ ਬਣ ਗਈ ਕੋਈ।
ਹਾਂ।
ਅਤੇ ਉਹ ਮੈਂ ਫਿਰ ਸਰਪੰਚ ਸਾਹਿਬ ਨਾਲ ਗੱਲ ਕੀਤੀ। ਅੱਜ ਮੈਂ ਸਰਪੰਚ ਸਾਹਿਬ ਕੋਲ ਗਿਆ ਸੀਗਾ, ਉਹ ਕਹਿੰਦਾ ਵੀ ਮੈਂ ਜਾ ਕੇ ਆਉਂ ਇੱਕ ਵਾਰੀ, ਮੈਨੂੰ ਜਾਣ ਦਿਓ ਉਹਨਾਂ ਦੇ ਘਰੇ ਜਿਹਨੂੰ ਆਪਾਂ ਗੱਡੀ ਵੇਚੀ ਆ।
ਹੂੰ ਹੂੰ ਹੂੰ
ਅਤੇ ਜੇ ਉਹ ਉਹਨੇ ਕੀ ਆਪਣੀ ਗੱਲ ਨਾ ਸੁਣੀ ਤਾਂ ਫਿਰ ਕਹਿੰਦਾ ਮੈਂ ਫਿਰ ਬਾਅਦ 'ਚ ਆਪਾਂ ਗੱਲ ਕਰਾਂਗੇ ਕਹਿੰਦੇ ਜੀ।
ਨਹੀਂ, ਕੱਲ੍ਹ ਆਪਣੀ ਗੱਲ ਹੋ ਗਈ ਸੀ ਨਾ ਵੀ।
ਹਾਂ, ਤੁਸੀਂ ਮੈਨੂੰ ਆਖਿਆ ਸੀਗਾ ਜੀ ਵੀ ਤੁਸੀਂ ਜਾਇਓ, ਅਤੇ ਹੁਣ ਮੈਂ ਕੱਲ੍ਹ ਜ਼ਰੂਰ ਜਾ ਕੇ ਆਵਾਂਗਾ ਜੀ।
ਹਾਂ, ਕੱਲ੍ਹ
ਮੈਂ ਉੱਥੇ ਆਪਣਾ ਬਰਗਾੜੀ ਥਾਣੇ 'ਚ ਜਾ ਕੇ ਆਵਾਂ।
ਹਾਂ ਕੱਲ੍ਹ ਚੌਂਕੀ ਇੰਚਾਰਜ ਨਾਲ ਆਪਣੀ ਗੱਲ ਹੋਈ ਸੀ, ਉਹ ਕਹਿੰਦਾ ਮੈਂ ਪਹਿਲ ਦੇ ਆਧਾਰ ਤੇ ਬਾਬਾ ਜੀ ਦਾ ਕੰਮ ਕਰਾਂਗੇ, ਜਿਹੜੇ ਪੈਸੇ ਇਹਨਾਂ ਦੇ ਹੱਕ ਹਲਾਲ ਦੇ ਆ ਉਹ ਜ਼ਰੂਰ ਦਵਾਵਾਂਗੇ, ਜਿਹੜੀ ਠੱਗੀ ਵੱਜੀ ਆ ਜ਼ਰੂਰ ਕਰਾਂਗੇ।
ਹਾਂਜੀ, ਠੀਕ। ਧੰਨਵਾਦ ਜੀ ਬਹੁਤ। ਹਾਂਜੀ, ਮਿਹਰਬਾਨੀ ਜੀ, ਮਿਹਰਬਾਨੀ।
ਤੇ ਕੀ ਲੱਗਦਾ ਲੋਕਾਂ ਦਾ ਜਿਹੜਾ ਵਿਸ਼ਵਾਸ ਅੱਜ ਕੱਲ੍ਹ ਰਹਿ ਗਿਆ ਉਹ?
ਨਹੀਂ ਵਾਹਿਗੁਰੂ ਜੀ, ਵਿਸ਼ਵਾਸ ਤਾਂ ਦੇਖੋ ਹੁਣ ਵੀ ਆਪਾਂ ਤਾਂ ਕੁਝ ਵੀ ਨਹੀਂ, ਜਿਹੜੇ ਹੁਣ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਵੀ ਬਥੇਰੇ ਖਿਲਵਾੜ ਕਰ ਰਹੇ ਮਹਾਰਾਜ ਜੀ ਦੇ ਨਾਲ, ਸਤਿਗੁਰੂ ਜੀ ਨਾਲ ਕਿੰਨੀਆਂ ਠੱਗੀਆਂ ਮਾਰ ਰਹੇ, ਮਹਾਰਾਜ ਦੀ ਕਿੰਨੀ ਬੇਅਦਬੀ ਹੋ ਰਹੀ ਹੈ ਸਤਿਗੁਰੂ ਜੀ ਦੀ।
ਹੂੰ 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 ਹੂੰ
ਆਪਾਂ ਕਿਹੜੀ ਬਾਗ ਦੀ ਮੂਲੀ ਆ ਵਾਹਿਗੁਰੂ, ਹੈਂ?
ਹੂੰ ਸਹੀ ਗੱਲ ਆ
ਇਹ ਤਾਂ ਮਹਾਰਾਜ ਨੂੰ ਨਹੀਂ ਬਖਸ਼ਦੀ।
ਮਨ ਨੂੰ ਠੇਸ ਪਹੁੰਚਦੀ ਆ ਬਾਬਾ, ਲੋਕ ਤੁਹਾਡੇ ਕੋਲ ਅਰਦਾਸ ਬੇਨਤੀਆਂ ਕਰਾਉਣ ਆਉਂਦੇ ਆ।
ਹਾਂਜੀ ਹਾਂਜੀ, ਬਹੁਤ ਠੇਸ ਤਾਂ ਪਹੁੰਚਦੀ, ਹੁਣ ਕੀ ਕਹਿ ਸਕਦੇ, ਹੁਣ ਵਾਹਿਗੁਰੂ ਜਾਣਦਾ ਪਰਮਾਤਮਾ ਮਾਲਕ।
ਜੀ।
ਆਪਾਂ ਕਦੀ ਕਿਸੇ ਦਾ ਬੁਰਾ ਨਹੀਂ ਕੀਤਾ ਵਾਹਿਗੁਰੂ ਜੀ, ਆਪਾਂ ਕਦੀ ਕਿਸੇ ਨੂੰ ਮਾੜਾ ਨਹੀਂ ਬੋਲੇਗੇ। ਮੈਂ ਤਾਂ ਹੁਣ ਵੀ ਉਹਨੂੰ ਪਿਆਰ ਦੇ ਨਾਲ ਹੀ ਕਹਿੰਦਾ ਰਿਹਾ ਕਿ ਮੈਂ ਬਾਈ ਜੀ ਮੇਰੇ ਯਾਰ ਪੈਸੇ ਦੇ ਦੇ, ਕਿਵੇਂ ਨਾ ਕਿਵੇਂ ਕਰਕੇ ਦੇ ਦੇ, ਥੋੜ੍ਹੇ ਦੇ ਦੇ, ਥੋੜ੍ਹੇ ਥੋੜ੍ਹੇ ਕਰਕੇ ਦੇ ਦੇ, ਪਰ ਉਹ ਬੰਦਾ ਗੱਲ ਹੀ ਨਹੀਂ ਸੁਣਦਾ ਜੀ।
ਜੀ। ਹੂੰ ਜੀ।
ਹਾਂਜੀ,
ਕੱਲ੍ਹ ਨੂੰ ਜੇਕਰ ਉਹ ਤੁਹਾਨੂੰ ਕਹਿੰਦਾ ਵੀ ਤੁਸੀਂ ਪੱਤਰਕਾਰ ਸੱਦੇ ਸੀ, ਕਿਉਂ ਸੱਦੇ, ਕੋਈ ਇਹੋ ਜਿਹੀ ਗੱਲਬਾਤ ਕਹਿੰਦਾ ਤੁਹਾਨੂੰ, ਫਿਰ ਤੁਹਾਡੇ ਕੋਲ ਜਵਾਬਦਾਰੀ ਕੀ ਹੈ ਤੁਸੀਂ?
ਜਵਾਬਦਾਰੀ ਵਾਹਿਗੁਰੂ ਜੀ, ਫਿਰ ਮੈਂ ਮਜਬੂਰ ਹੋ ਕੇ ਹੁਣ ਫਿਰ ਕੀ ਮੈਂ ਕੀ ਕਰ ਸਕਦਾ ਸੀ, ਮਜਬੂਰ ਹੋ ਕੇ ਕਰ ਰਿਹਾ ਮੈਂ ਗੱਲ।
ਜੀ।
ਹਾਂ।